ਪਾਣਾ ਸੀ ਜੋ ਪਾ ਲਿਆ ਸਭ ਕੁਝ, ਪਿੱਛੇ ਨਾ ਹੁਣ ਰਹਿ ਗਿਆ ਏ ਕੁਝ। ਪਾਣਾ ਸੀ ਜੋ ਪਾ ਲਿਆ ਸਭ ਕੁਝ, ਪਿੱਛੇ ਨਾ ਹੁਣ ਰਹਿ ਗਿਆ ਏ ਕੁਝ। ਗੁਰੂ ਚਰਨਾਂ 'ਚ ਕੀਤੀ ਸੀ ਜੋ, ਗੁਰੂ ਚਰਨਾਂ 'ਚ ਕੀਤੀ ਸੀ ਜੋ, ਸੁਣੀ ਗਈ ਅਰਜ਼ੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਉਲਝਿਆ ਸੀ ਜ਼ਿੰਦਗੀ ਦਾ ਤਾਣਾ, ਸਾਲਾਂ ਪਿੱਛੋਂ ਵਰਤਿਆ ਪਾਣਾ। ਉਲਝਿਆ ਸੀ ਜ਼ਿੰਦਗੀ ਦਾ ਤਾਣਾ, ਸਾਲਾਂ ਪਿੱਛੋਂ ਵਰਤਿਆ ਪਾਣਾ। ਗੁਰੂ ਕਿਰਪਾ ਦੇ ਸਦਕੇ ਮਿਲ ਗਈ, ਗੁਰੂ ਕਿਰਪਾ ਦੇ ਸਦਕੇ ਮਿਲ ਗਈ, ਗੁਰੂ ਚਰਨਾਂ 'ਚ ਢੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਅੰਮ੍ਰਿਤ ਵੇਲੇ ਨਾਮ ਧਿਆਵਾਂ, ਗੁਰੂ ਚਰਨਾਂ ਵਿੱਚ ਮਨ ਲਗਾਵਾਂ। ਅੰਮ੍ਰਿਤ ਵੇਲੇ ਨਾਮ ਧਿਆਵਾਂ, ਗੁਰੂ ਚਰਨਾਂ ਵਿੱਚ ਮਨ ਲਗਾਵਾਂ। ਦਸਮ ਦੁਆਰੇ ਕਰਾਂ ਉਡੀਕਾਂ, ਦਸਮ ਦੁਆਰੇ ਕਰਾਂ ਉਡੀਕਾਂ, ਨਾਮ ਦੀ ਲੈ ਖੁਸ਼ਬੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਇਹ ਜੀਵਨ ਹੁਣ ਗੁਰੂ ਦੇ ਲੇਖੇ, ਚੰਗਾ ਮਾੜਾ ਗੁਰੂ ਹੀ ਦੇਖੇ। ਇਹ ਜੀਵਨ ਹੁਣ ਗੁਰੂ ਦੇ ਲੇਖੇ, ਚੰਗਾ ਮਾੜਾ ਗੁਰੂ ਹੀ ਦੇਖੇ। ਅਸੀਂ ਤਾਂ ਪਿੱਛੇ ਤੁਰਦੇ ਜਾਣਾ, ਅਸੀਂ ਤਾਂ ਪਿੱਛੇ ਤੁਰਦੇ ਜਾਣਾ, ਸੰਭ ਲੈ ਜੇ ਜਾਂ ਰੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ। ਮੈਨੂੰ ਦਿਓ ਵਧਾਈਆਂ ਜੀ, ਮੈਨੂੰ ਨਾਮ ਦੀ ਬਖਸ਼ਿਸ਼ ਹੋਈ।